ਸਤਿ ਸ੍ਰੀ ਅਕਾਲ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਕੇਜਰੀਵਾਲ ਸਾਹਿਬ ਨੂੰ 2-3 ਦਿਨ ਹੋ ਗਏ ਈਡੀ ਨੇ ਚੁੱਕ ਕੇ ਰਿਮਾਂਡ ਤੇ ਲਿਆ ਹੋਇਆ ਹੈ ਔਰ ਜੇਲ੍ਹ 'ਚ ਨੇ ਔਰ ਜੇਲ੍ਹ 'ਚੋਂ ਹੀ ਹੁਣ rajniti ਚੱਲੂਗੀ। ਸੁਣਨ ਵਿੱਚ ਇਹ ਆਇਆ ਕਿ ਮਤਲਬ ਹੁਣ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਨੇ ਆਪਣੀ rajniti ਜੇਲ੍ਹ 'ਚੋਂ ਚਲਾਉਣਗੇ। ਸੋ ਇਹ ਵਾਕਿਆ ਜਿਹੜਾ ਹੋਇਆ ਹੋਇਆ ਤਾਂ ਬਹੁਤ ਵੱਡਾ ਹੈ। ਇਹ ਸ਼ਰਾਬ ਘੁਟਾਲੇ ਦੇ ਵਿੱਚ ਅੱਜ ਜਿੰਨੇ ਚਿਹਰੇ ਤੁਸੀਂ ਦੇਖ ਰਹੇ ਹੋ ਪਹਿਲਾਂ ਹੀ ਲਿਪਤ ਨੇ। ਇਹ ਘੁਟਾਲਾ ਬਹੁਤ ਲੰਮਾ ਹੋ ਗਿਆ। ਇਸ ਘੁਟਾਲੇ ਦੇ ਵਿੱਚ ਇੱਕ ਇੱਕ ਕਰਕੇ ਚੁੱਕਦਿਆਂ ਚੁੱਕਦਿਆਂ, ਪਹੁੰਚਦਿਆਂ ਪਹੁੰਚਦਿਆਂ ਛੋਟੀਆਂ ਮੱਛੀਆਂ ਤੋਂ ਲੈ ਕੇ ਹੁਣ ਮਗਰ ਮੱਛਾਂ ਤੱਕ ਗੱਲ ਪਹੁੰਚ ਗਈ ਹੈ। ਸੋ ਆਹ ਜਿਹੜੇ ਚਿਹਰੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਪਹਿਲਾਂ ਆਲਰੇਡੀ ਜੇਲ੍ਹ ਜਾ ਚੁੱਕੇ ਨੇ ਇਹੀ ਸ਼ਰਾਬ ਨੀਤੀ ਦੇ ਘੁਟਾਲੇ ਦੇ ਵਿੱਚ। ਇਹਦੇ ਵਿੱਚ ਹੀ ਮਨੀਸ਼ ਸਿਸੋਦੀਆ, ਇਹਦੇ ਵਿੱਚ ਹੀ ਸੰਜੇ ਸਿੰਘ, ਇਹਦੇ ਵਿੱਚ ਹੀ ਹੁਣ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਫਸੇ ਨੇ। ਸੋ ਜੇ ਗੱਲ ਆਪਾਂ ਇਹ ਕਰੀਏ ਕਿ ਇਹ ਸਾਫ਼ ਨੇ, ਇਹ ਸਾਫ਼ ਤਾਂ ਨਹੀਂ। ਜਦੋਂ ਤੁਸੀਂ ਪਿੱਛੇ ਬੈਕਗਰਾਉਂਡ ਤੇ ਦੇਖੋ, ਅੰਦੋਲਨ ਹੋਏ ਨਾਲ ਅੰਨਾ ਹਜ਼ਾਰੇ ਨੂੰ ਲਾਇਆ ਹਨਾ, ਤੇ ਉੱਥੇ ਉਸ ਸਮੇਂ ਕਾਂਗਰਸ ਦੀ ਸਰਕਾਰ ਸੀ, ਲਾਲਾ ਲਾਲਾ ਬੜੀ ਮੱਚੀ, ਲੋਕਪਾਲ ਜਨ ਲੋਕਪਾਲ ਬਿੱਲ ਲਿਆਉਣਾ ਜੀ, ਉਹਦੇ ਵਿੱਚ ਜੱਜ ਤੇ ਵੀ ਕੇਸ ਹੋ ਸਕਦਾ ਜੋ ਡਿਸੀਜਨ ਸਹੀ ਨਾ ਦੇ, ਉਹਦੇ ਵਿੱਚ ਐਮਪੀ ਹੋਵੇ, ਐਮਐਲਏ ਹੋਵੇ, ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਰਾਸ਼ਟਰਪਤੀ, ਕਿਸੇ ਨੂੰ ਵੀ ਨਹੀਂ ਸੀ ਬਖਸ਼ਿਆ। ਸੋ ਉਹ ਕੰਮ ਬਹੁਤ ਵਧੀਆ ਸੀ ਪਰ ਉਹ ਹੋਣਾ ਨਹੀਂ ਸੀ। ਉਹ ਅੰਦੋਲਨ ਚੁੱਕਿਆ ਗਿਆ, ਉਦੋਂ ਵਿੱਚ ਕੇਜਰੀਵਾਲ ਨੇ aam admiparty ਬਣਾ ਲਈ ਔਰ ਆਪਣਾ ਉਹਦੇ ਮੁਖੀਆ ਬਣ ਗਏ ਤੇ ਅੰਨਾ ਹਜ਼ਾਰੇ ਨੇ ਇਹਦੇ ਵਿੱਚੋਂ ਆਪਣਾ ਪੈਰ ਪਿੱਛੇ ਨੂੰ ਖਿੱਚ ਲਿਆ। ਅੰਨਾ ਹਜ਼ਾਰੇ ਇੱਕ ਚਲਾਕ ਲੂੰਬੜੀ ਦਾ ਨਾਂ ਹੈ, ਬਿਲਕੁਲ ਸਿਰੇ ਦਾ ਖੱਚ ਤੇ ਚਵਲ ਝੂਠ ਬੰਦਾ ਉਹ। ਉਹਨੇ ਅੰਦੋਲਨ ਕੀਤਾ ਸੀ ਕਾਂਗਰਸ ਦੇ ਖਿਲਾਫ, ਉਸ ਤੋਂ ਬਾਅਦ ਕਿਹੜਾ ਲੋਕਪਾਲ ਬਿੱਲ ਜਿਹੜਾ ਇਹਨਾਂ ਨੇ ਬਣਾਇਆ ਸੀ ਉਹ ਕਿਹੜਾ ਬਣ ਗਿਆ। ਤੇ ਹੁਣ ਖੋਤਾ ਬੰਦਾ ਆਰਾਮ ਨਾਲ ਬੈੱਡਾਂ ਤੇ ਸੌਂਦਾ ਹੈ ਤੇ ਕਦੀ ਵੀ ਕਿਸੇ ਹੁਣ ਅੰਦੋਲਨ ਕਿਉਂ ਨਹੀਂ ਕਰਿਆ bjp ਤੋਂ ਬਾਅਦ? ਕਿਉਂਕਿ ਉਹ bjp ਦਾ ਹੀ ਬੰਦਾ ਸੀਗਾ, bjp ਦਾ ਪਾਲਤੂ ਕੁੱਤਾ ਛੱਡਿਆ ਹੋਇਆ ਸੀ ਉਹਨਾਂ ਨੇ। ਸੋ ਗੱਲ ਆਉਂਦੇ ਆ ਕੇਜਰੀਵਾਲ ਤੇ, ਕੇਜਰੀਵਾਲ ਨੂੰ ਉਹ ਮਨਾ ਕਰਦਾ ਰਿਹਾ ਕਿ ਰਾਜਨੀਤਿਕ ਪਾਰਟੀ ਨਾ ਬਣਾ। ਇਹ ਅੰਦੋਲਨ 'ਚ ਕਹਿੰਦੇ ਸੀ ਕਿ ਅਸੀਂ ਕੋਈ ਪਾਰਟੀ ਨਹੀਂ ਬਣਾਉਣੀ, ਫਿਰ ਅੰਨਾ ਹਜ਼ਾਰੇ ਨੇ ਕੇਜਰੀਵਾਲ ਨੇ ਅੰਨਾ ਹਜ਼ਾਰੇ ਦੀ ਸਹਿਮਤੀ ਤੋਂ ਬਿਨਾਂ ਬਣਾ ਲਈ, ਉਹ ਪਾਰਟੀ ਬਣਾ ਲਈ। ਚਲੋ ਕੋਈ ਗੱਲ ਨਹੀਂ, ਦਿੱਲੀ ਦੀ ਸਰਕਾਰ ਬਣ ਗਈ ਇਹਨਾਂ ਦੀ, ਇੱਕ ਵਾਰੀ ਬਣਿਆ, ਦੋ ਵਾਰ, ਤੀਜੀ ਵਾਰੀ ਹੁਣ ਮੁੱਖ ਮੰਤਰੀ ਨੇ। ਸੋ ਜਨ ਲੋਕਪਾਲ ਬਿੱਲ ਦੀ ਜਿਹੜੀ ਗੱਲ ਸੀ ਉਹ ਵਿੱਚ ਹੀ ਰਹਿ ਗਈ। ਜਿਹੜੀ ਅਸਲ ਜਨ ਲੋਕਪਾਲ ਬਿੱਲ ਸੀ ਉਹ ਤੋੜ ਮਰੋੜ ਕੇ ਇੱਕ ਟੁੱਟਾ ਜਿਹਾ ਬਿੱਲ ਪਾਸ ਕਰਵਾ ਲਿਆ ਕਰਤਾ ਇਹਨਾਂ ਨੇ, ਔਰ ਉਹ ਜਿਹੜਾ ਮੇਨ ਸੀ, ਸਹੀ ਜਿਹੜਾ ਹੋਣਾ ਚਾਹੀਦਾ ਸੀ ਉਹ ਨਹੀਂ ਹੋਇਆ। ਔਰ ਉਸ ਤੋਂ ਬਾਅਦ ਇਹਨਾਂ ਨੇ ਇਹ ਬਿੱਲ ਦੀ ਕਹਾਣੀ ਬੰਦ ਕਰਤੀ। ਫਿਰ ਇਮਾਨਦਾਰ ਆਦਮੀ ਜਿਹੜੇ ਸੀਗੇ ਉਹ ਖਾਸ ਬਣ ਗਏ, ਜਿਹੜੇ ਕਿ ਸੈਂਟਰੋ ਤੇ ਫਿਰਦਾ ਹੁੰਦਾ ਸੀ ਕੇਜਰੀਵਾਲ, ਉਹ ਹੁਣ ਲਗਜ਼ਰੀ ਗੱਡੀਆਂ 'ਚ ਫਿਰਨ ਲੱਗ ਗਿਆ, ਜਿਹਦੇ ਕੋਲ ਦੋ ਕਮਰੇ ਔਰ ਇੱਕ ਛੋਟਾ ਜਿਹਾ ਬਰਾਂਡਾ ਔਰ ਕਿਚਨ ਸੀਗਾ, ਰਹਿਣ ਦਾ ਨਿਵਾਸ ਸੀ। ਉਹ ਕਹਿੰਦਾ ਮੈਂ ਮੁੱਖ ਮੰਤਰੀ ਨਿਵਾਸ ਲੈਣਾ ਹੀ ਨਹੀਂ।
ਆਲੀਸ਼ਾਨ ਬੰਗਲੇ ਦੇ ਵਿੱਚ ਹੁਣ ਰਹਿੰਦਾ ਅਗਲਾ ਤੇ ਸਾਰੀਆਂ ਸੁਵਿਧਾਵਾਂ ਨੇ ਉਹਦੇ ਵਿੱਚ। ਤੇ ਜਿਹੜਾ ਕਹਿੰਦਾ ਸੀ ਬੋਡੀਗਾਰਡ ਨਹੀਂ ਰੱਖਣੇ, ਸਾਨੂੰ ਖਤਰਾ ਹੀ ਨਹੀਂ ਹੈ, ਅਸੀਂ ਤੇ ਦੇਸ਼ ਦੀ ਸੇਵਾ ਲਈ ਆਏ ਹਾਂ, ਅਸੀਂ ਬੋਡੀਗਾਰਡ ਕਿਉਂ ਰੱਖੀਏ ਜਾਂ ਅਸੀਂ ਬੋਡੀਗਾਰਡਾਂ ਦਾ ਮਤਲਬ ਦੇਸ਼ ਦੇ ਜਵਾਨਾਂ ਦਾ ਇੰਨਾ ਟਾਈਮ ਕਿਉਂ ਖਰਾਬ ਕਰੀਏ ਵੀ ਆਪਣੀ ਸੁਰੱਖਿਆ ਵਿੱਚ ਲਾ ਲਈਏ। ਅੱਜ 500 ਤੋਂ ਉੱਪਰ ਬੋਡੀਗਾਰਡ ਰੱਖੇ ਨੇ ਇਹਨਾਂ ਨੇ। ਜਿੱਤਣ ਤੋਂ ਬਾਅਦ ਤੀਜੀ ਵਾਰੀ ਕਸਮ ਖਾਧੀ। ਇਹਨੇ ਕਿਹਾ ਸੀ, मैं अपने बच्चों की कसम खा के कहता हूँ, मैं कभी भी bjp में नहीं जाऊँगा और कभी भी कांग्रेस में नहीं जाऊँगा। ਆਹ ਜਿਹੜਾ ਇੰਡੀਆ ਦਾ ਗਰੁੱਪ ਬਣਾਇਆ ਇਹਨਾਂ ਨੇ, ਜਿਹਦੇ ਵਿੱਚ ਜੋ ਸਾਰਾ ਸਿਸਟਮ ਇਕੱਠਾ ਕਰਿਆ ਹੋਇਆ, ਨਿੱਕੇ ਨਿੱਕੇ ਦਲ ਹਨਾ, ਉਹਦੇ ਵਿੱਚ ਹੀ ਕਾਂਗਰਸ ਵੀ ਸ਼ਾਮਲ ਹੈ ਤੇ ਉਹਦੇ ਵਿੱਚ ਹੁਣ ਸ਼ਾਮਲ ਹੋ ਗਿਆ। ਜਿਹੜਾ ਬੰਦਾ ਆਪਣੀ ਕਸਮ ਤੋੜ ਸਕਦਾ, ਉਹ ਰਸਮ ਵੀ ਤੋੜ ਸਕਦਾ, ਸਾਰਾ ਕੁਝ ਉਹ ਤੋੜ ਸਕਦਾ ਹੈ। ਉਹ ਬੰਦਾ ਇਹ ਲਾਲਚੀ ਹੋ ਗਿਆ, ਝੂਠਾ ਹੋ ਗਿਆ। ਤੇ ਜਦੋਂ ਇੰਨਾ ਕੁਛ ਕਹਿ ਕੇ ਮੁੱਕਰਦਾ, ਸਾਰਾ ਕੁਝ ਹੁੰਦਾ, ਤਾਂ ਹੁਣ ਆਪਾਂ ਕਿਵੇਂ ਕਹਿ ਦਈਏ ਕਿ ਈਡੀ ਦੇ ਮਾਮਲੇ ਵਿੱਚ ਇਹ ਸਾਫ਼ ਹੈ? ਸੋ ਦਾਰੂ ਤਾਂ ਇਹਨਾਂ ਦਾ ਮੇਨ ਜਿਹੜਾ ਹੈਗਾ, ਪੈਗ ਲਾਏ ਤੋਂ ਬਿਨਾਂ ਨੀਂਦ ਨਹੀਂ ਆਉਂਦੀ, ਇਹਨਾਂ ਦੇ ਮਾਨ ਸਾਹਿਬ ਨੂੰ ਵੀ ਨਹੀਂ ਆਉਂਦੀ ਨੀਂਦ। ਤੇ ਇਹ ਸ਼ਰਾਬ ਨੀਤੀ ਕਿਵੇਂ ਬੰਦ ਕਰਾ ਦਿੰਦੇ ਜਾਂ ਕਿਵੇਂ ਨਾ ਉਹ 'ਚ ਪੰਗਾ ਲੈਂਦੇ? ਸੋ ਪੰਗਾ ਇਹਨਾਂ ਨੇ ਲਿਆ, ਰਿਸ਼ਵਤ ਖਾਧੀ, ਹੁਣ ਜੇਲ੍ਹ ਦੀ ਹਵਾ ਵੀ ਖਾਣੀ ਹੈ। ਸੋ ਬਹਾਨੇਬਾਜ਼ੀ ਹੈ ਜਿੰਨੇ ਮਰਜ਼ੀ ਬਣਾਈ ਜਾਣ। ਉੱਧਰ ਵੀ ਮੋਦੀ ਹੈ। ਹੁਣ ਜੇ ਕਹਿ ਦਈਏ 100% ਉਹ ਸਹੀ ਨੇ, ਦੂਜੀਆਂ ਪਾਰਟੀਆਂ ਨੂੰ, ਵਿਰੋਧੀ ਪਾਰਟੀਆਂ ਨੂੰ ਚੁੱਕ ਚੁੱਕ ਜੇਲ੍ਹਾਂ 'ਚ ਸੁੱਟੀ ਜਾਂਦੇ ਨੇ। ਇਹ ਕਿਹੜਾ ਦੁੱਧ ਦੇ ਧੁੱਪੇ ਹੋਏ ਨੇ? ਜਿੰਨੇ ਚੋਰ ਕਿਤੇ, ਜਿੰਨੇ ਠੱਗ ਚੋਰ ਤੜੀ ਪਾ ਰਹੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਤੇ ਹੋਮ ਮਿਨਿਸਟਰ ਨੇ। ਪਰ ਇਹ ਹੈ ਕਿ ਹੁਣ ਉਹਨਾਂ ਦੀ ਲਾਠੀ ਵਿੱਚ ਦਮ ਹੈ ਤੇ ਜਿਹਦੀ ਵੀ ਲਾਠੀ ਵਿੱਚ ਦਮ ਹੁੰਦਾ, ਉਹ ਵਰਤਦਾ ਹੀ ਹੁੰਦਾ। ਇਹ ਵਰਤੀ ਜਾਣਗੇ, ਜਦੋਂ ਰੱਬ ਦੀ ਲਾਠੀ ਨੇ ਆਪਣਾ ਦਮ ਦਿਖਾਇਆ ਤੇ ਇਹਨਾਂ ਦਾ ਦਮ ਟੁੱਟ ਜਾਣਾ। ਸੋ ਇਹ ਨਹੀਂ ਮੈਂ ਕਹਿੰਦਾ ਕਿ ਇਹ ਧੱਕਾ ਕਰ ਰਹੇ ਨੇ, ਧੱਕਾ ਤਾਂ ਕਰ ਹੀ ਰਹੇ ਨੇ। ਔਰ ਮੈਂ ਇਹ ਵੀ ਨਹੀਂ ਕਹਿੰਦਾ ਕਿ ਕੇਜਰੀਵਾਲ ਸਾਫ਼ ਹੈ, ਗਲਤ ਉਹ ਵੀ ਹੈ। ਔਰ ਜੇ ਕਹੀਏ ਕਿ ਇਹ ਸਾਫ਼ ਨੇ, ਦੁੱਧ ਦੇ ਧੁੱਪੇ ਹੋਏ ਨੇ, ਇਹ ਵੀ ਨਲਾਇਕ ਨੇ ਸਿਰੇ ਦੇ। ਪਰ ਇਹ ਹੈ ਵੀ ਹੁਣ ਇਹਨਾਂ ਦਾ ਜ਼ੋਰ ਚੜ੍ਹਿਆ ਹੋਇਆ ਹੈ ਤੇ ਉਹਨੂੰ ਕੱਦੂਕਸ ਕਰ ਰਹੇ ਨੇ। ਕੱਲ੍ਹ ਨੂੰ ਇਹਨਾਂ 'ਤੇ ਵੀ ਹੌਲੀ ਹੌਲੀ ਕੁਛ ਨਾ ਕੁਛ ਐਕਸ਼ਨ ਹੋਊਗਾ ਹੀ। ਹਮੇਸ਼ਾ ਇਹਨਾਂ ਦੀ ਵੀ ਨਹੀਂ ਰਹਿਣੀ, ਹਮੇਸ਼ਾ ਭਲਵਾਨ ਇੱਕੋ ਜਿਹਾ ਨਹੀਂ ਰਹਿੰਦਾ, ਕਦੀ ਬੁੱਢਾ ਹੁੰਦਾ ਤਾਂ ਢਹਿੰਦਾ ਵੀ ਹੈ। ਸੋ ਦੋਸਤੋ, ਜਿਹੜਾ ਕੇਜਰੀਵਾਲ ਹੈ, ਇਹ ਹੁਣ ਜੇਲ੍ਹ ਦੇ ਵਿੱਚੋਂ ਸਰਕਾਰ ਚਲਾਏਗਾ ਔਰ ਕਿੰਨੀ ਕੁ ਚੱਲੂਗੀ, ਕਿੰਨੇ ਕੁ ਸਕਸੈਸ ਹੋਣਗੇ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਐਤਕੀ ਵੋਟਾਂ ਦੇ ਵਿੱਚ ਇਹਨਾਂ ਨੇ ਮਧੋਲ ਕੇ ਰੱਖ ਦੇਣੇ ਨੇ ਐਮਪੀ ਦੇ ਵਿੱਚ। ਔਰ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਹੈ ਤੇ ਬਾਕੀ ਜੋ ਮਰਜ਼ੀ ਆ ਮੁੱਖ ਮੰਤਰੀ ਨੇ, ਇਹਨਾਂ ਦੀ ਕੋਈ ਵੈਲਿਊ ਨਹੀਂ ਆ। ਭਗਵੰਤ ਮਾਨ ਨੂੰ ਹੀ ਦੇਖ ਲਓ, ਮੋਦੀ ਨੇ ਜੋ ਕਹਿਣਾ ਉਹੀ ਹੋਣਾ, ਨਹੀਂ ਤੇ ਮਿੰਟ 'ਚ ਪਟਾ ਗਲ 'ਚ ਪਾ ਕੇ ਮਾੜਾ ਜਿਹਾ ਝਟਕਾ ਦਿੱਤਾ ਤੇ ਫਿਰ ਉੱਥੇ ਜੈ ਸ਼੍ਰੀ ਰਾਮ ਜੀ ਕਹਾ ਲੈਣੀ ਉਹਨਾਂ ਨੇ। ਸੋ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਔਰ ਇੰਨਾ ਕੰਮ ਨਹੀਂ ਕਰਨਾ ਤੇ ਸਬਸਕ੍ਰਾਈਬ ਹੀ ਕਰ ਲਓ ਯਾਰ, ਦੋਨਾਂ 'ਚੋਂ ਇੱਕ ਕੰਮ ਕਰ ਲਓ। ਬਾਕੀ ਸਤਿ ਸ੍ਰੀ ਅਕਾਲ ਸਭ ਨੂੰ।